ਫਰੋਜ਼ਪੁਰ ਪੁਲਸ ਨੂੰ ਉਦੋਂ ਵੱਡੀ ਸਫਲਤਾ ਮਿਲੀ ਜਦੋਂ ਅੱਜ ਦੇਰ ਸ਼ਾਮ ਪੁਲਿਸ ਅਤੇ ਬਦਮਾਸ਼ਾਂ ਐਨਕਾਊਂਟਰ ਹੋਇਆ ਇਸ ਐਨਕਾਊਂਟਰ ਉਤਰਾਣ ਤੋਂ ਬਦਮਾਸ਼ ਗੋਲੀ ਲੱਗਨ ਕਰ ਜ਼ਖਮੀ ਹੋ ਗਏ ਜਿੰਨਾ ਸਮੇਤ ਤਿੰਨ ਜਣਿਆਂ ਨੂੰ ਫੜਨ ਚ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ ਬਦਮਾਸ਼ਾਂ ਕੋਲ ਗੋਲੀ ਸਿਕਾਵੀ ਬੰਦ ਪੁਲਿਸ ਵੱਲੋਂ ਕੀਤਾ ਗਿਆ ਇਹ ਨੌਜਵਾਨ ਚੜ੍ਹਦੀ ਉਮਰ ਦੇ ਦੱਸੇ ਜਾ ਰਹੇ ਹਨ ਜੋ ਪਿਛਲੇ ਦਿਨੀ ਫਰੋਜਪੁਰ ਅੰਦਰ ਵਾਪਰੀਆਂ ਘਟਨਾਵਾਂ ਐਮਸੀ ਮਾਉਂਟੀ ਉੱਪਰ ਗੋਲੀ ਚੜਨਾ ਆਦਿ ਘਟਨਾਵਾਂ ਚਲੋੜੀਂਦੇ ਦੱਸੇ ਜਾ ਰਹੇ ਹਨ ਵਾਰਦਾਤਾਂ ਲਗਾਤਾਰ ਵਾਪਰੀਆਂ ਸਨ ਜਿਸ ਕਰਕੇ ਪੁਲਿਸ ਪੂਰੀ ਤਰ੍ਹਾਂ ਚੌਕਸ ਸੀ ਅਤੇ ਚਪੇਰੇ ਨਾਕਾਬੰਦੀ ਕੀਤੀ ਹੋਈ ਸੀ ਅੱਜ 7 ਨੰਬਰ ਚੁੰਗੀ ਤੇ ਡੀਐਸਪੀ ਸੁਖਵਿੰਦਰ ਸਿੰਘ ਅਤੇ ਪੁਲਿਸ ਥਾਣਾ ਐਸਐਚਓ ਫਰੋਜਪੁਰ ਸ਼ਾਉਣੀ ਵੱਲੋਂ ਕੀਤੀ ਚੈਕਿੰਗ ਦੌਰਾਨ ਮੋਟਰਸਾਈਕਲ ਤੇ ਸਵਾਰ ਇਹ ਤਿੰਨ ਨਕਾਬਪੋਸ਼ ਨਾਕਾ ਤੋੜ ਕੇ ਭੱਜ ਤੁਰੇ ਅਤੇ ਇਹਨਾਂ ਨੇ ਪੁਰਾਣੇ ਡੇਰੀ ਫਾਰਮ ਵਾਲੇ ਪਾਸੇ ਉਜਾਲਾ ਵਾਲੇ ਪਾਸੇ ਨੂੰ ਭੱਜਣਾ ਮناسب ਸਮਝਿਆ ਪੁਲਿਸ ਵੱਲੋਂ ਉਕਤ ਸ਼ੱਕੀ ਨੌਜਵਾਨਾਂ ਦਾ ਪਿੱਛਾ ਕਰਨ ਤੇ ਉਕਤ ਬਦਮਾਸ਼ ਨਿਮਾਨ ਨੌਜਵਾਨਾਂ ਨੇ ਪੁਲਿਸ ਨੂੰ ਪ੍ਰੋਫਾਇਰ ਕੀਤੇ ਜੋ ਪੁਲਿਸ ਦੀ ਗੱਡੀ ਤੇ ਲੱਗੇ ਜਵਾਬੀ ਕਾਰਵਾਈ ਕਰਦੇ ਆਂ ਪੁਲਿਸ ਵੱਲੋਂ ਵੀ ਕੀਤੀ ਗਈ ਫਾਇਰਿੰਗ ਵਿੱਚ ਦੋ ਮੋਟਰਸਾਈਕਲ ਸਵਾਰ ਜ਼ਖਮੀ ਹੋ ਗਏ ਜਦਕਿ ਇੱਕ ਨੌਜਵਾਨ ਨੂੰ ਫੜ ਲਿਆ ਗਿਆ ਪੁਲਿਸ ਜਾਂਚ ਪੜਤਾਲ ਚ ਲੱਗੀ ਹੋਈ ਹੈ ਉਹ ਦਰਜਖਮੀਆਂ ਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ ਇਧਰ ਪੁਲਿਸ ਹਮਾਰੋ ਬਰੀਖ ਇਹਨਾਂ ਦੇ ਪਿੱਛੇ ਕੌਣ ਕੌਣ ਸੀ ਕਿਹੜੇ ਗੈਂਗਵਾਰ ਨਾਲ ਇਹਨਾਂ ਦੇ ਸਬੰਧ ਹੈਗੇ ਆ ਹਰ ਪੱਖੋਂ ਪੂਰੀ ਜਾਂਚ ਜੁਟੀ ਹੋਈ ਹੈ ਦੇਖਣ ਨੂੰ ਇਹ ਹੈ ਕਿ ਜਾਂਚ ਪੁਛਤਾਲ ਚ ਕੀ ਨਿਕਲਦਾ ਹੈ ਆਓ ਸੁਣਦੇ ਹਾਂ ਸੀਨੀਅਰ ਕਪਤਾਨ ਪੁਲਿਸ ਦਾ ਕੀ ਕਹਿਣਾ ਹੈ ਕਿ ਤੁਸਾ ਤੇ ਡੀਐਸਪੀ ਸਾਹਿਬਾਨ ਵਗੈਰਾ ਇੱਥੇ ਨਾਕਾ ਬੰਦੀ ਸੀ ਨੰਬਰ ਸਟਾਫ ਤੇ ਇੱਥੋਂ ਇਹਨਾਂ ਨੇ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਮੋਟਰਸਾਈਕਲ ਤੇ ਤਿੰਨ ਆਈ ਸੀ ਸੀਗੇ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਇਹਨਾਂ ਨੇ ਉੱਥੋਂ ਬਹੁਤ ਹੀ ਤੇਜ਼ ਕਰਕੇ ਰਫਟਾਰ ਚ ਭਜਾ ਲਿਆ ਤੇ ਇਹਨਾਂ ਦੇ ਮੂੰਹ ਜਿਹੜਾ ਟਕੇ ਜੀ ਸਕਦੇ ਮੂੰਹ ਟਕੇ ਹੋਏ ਸੀ ਤਾਂ ਇਹਨਾਂ ਨੂੰ ਪੂਰਾ ਬਿਨਾ ਨੰਬਰੀ ਮੋਟਰਸਾਈਕਲ ਸੀਗਾ ਤੇ ਇਹਨਾਂ ਨੂੰ ਪੂਰਾ ਸ਼ੱਕ ਪੈਣ ਤੇ ਇਹਨਾਂ ਨੇ ਫਾਲੋ ਕੀਤਾ ਐਸਐਚਓ ਕੈਂਟ ਕੈਂਟ ਵੀ ਹੋਏ ਤੇ ਡੀਐਸਪੀ ਸਾਹਿਬਾਨ ਸੀ ਇਨਚਾਰਜ ਇਹਨਾਂ ਨੇ ਫਾਲੋ ਕਰਕੇ ਜਦੋਂ ਇਧਰ ਉਹਨਾਂ ਨੇ ਅੰਦਰ ਭਿਆ ਲਿਆ ਤੇ ਇੱਥੇ ਜਦੋਂ ਇਹਨਾਂ ਦੇ ਇੰਟਰਸੈਪਟ ਕਰਨ ਤੇ ਇਹਨਾਂ ਨੇ ਅੱਗੇ ਉਹ ਫਾਇਰ ਕਰਤੇ ਤੇ ਉਹਦੇ ਜਵਾਬੀ ਫਾਇਰ ਪਹਿਲਾਂ ਸਿਚੂ ਸਾਹਿਬ ਨੇ ਹਵਾਈ ਫਾਇਰ ਕੀਤਾ ਉਹਨੂੰ ਰੋਕਣ ਵਾਸਤੇ ਕਿਹਾ ਵੀ ਤੁਸੀਂ ਆਪਦੇ ਆਪ ਨੂੰ ਸਰੈਂਡਰ ਕਰੋ ਤੇ ਜਦੋਂ ਉਹਨਾਂ ਨੇ ਸਾਹਮਣੇ ਸਿੱਧੇ ਫਾਇਰ ਕੀਤੇ ਜਿਹੜੇ ਕਿ ਸਾਡੇ ਬਚਤ ਰਹਿ ਗਈ ਮੁਲਾਜ਼ਮਾਂ ਦੇ ਨਹੀਂ ਲੱਗੇ ਪਰ ਗੱਡੀ ਦੇ ਵਿੱਚ ਫਾਇਰ ਵੱਜੇ ਹੋਏ ਆ ਤੇ ਉਹ ਜਵਾਬੀ ਫਾਇਰ ਚ ਉਹ ਦੋ ਜਾਨੇ ਜ਼ਖਮੀ ਹੋ ਗਏ ਤੇ ਤੀਜਾ ਬੰਦਾ ਫੜ ਲਿਆ ਇਹ ਕੌਣ ਹੈ ਇਹ ਕੌਣ ਲੋਕ ਸ੍ਰੀ ਜੀ ਭਾਈ ਤਾਂ ਇਹ ਆਡੈਂਟੀਫਾਈ ਅਸੀਂ ਹਜੇ ਪ੍ਰੀਲਿਮਿਨਰੀ ਪਤਾ ਲੱਗਿਆ ਵੀ ਇਹ ਮੋਸਟ ਪ੍ਰੋਬਬਲੀ ਇਹਨਾਂ ਨੇ ਅਜੇ ਪਿਛਲੇ ਦਿਨਾਂ ਵਾਰਦਾਤ ਕੀਤੀ ਸੀਗੀ ਇਥੋਂ ਦੇ ਕਾਉਂਸਲਰ ਸਨ ਤੇ ਸ਼ਾਇਦ ਉਹਨਾਂ ਵਿੱਚੋਂ ਆ ਤੇ ਨਾਮ ਵਗੈਰਾ ਸਾਰੀ ਬਾਕੀ ਡਿਟੇਲ ਅਸੀਂ ਬਾਅਦ ਚ ਕਰਾਂਗੇ ਸਰ ਇਸ ਗੈਂਗ ਨਾਲ ਸੰਬੰਧ ਰੱਖਦੇ ਨੇ ਇਹ ਅਸੀਂ ਸਾਰਾ ਹਜੇ ਇਨਵੈਸਟੀਗੇਸ਼ਨ ਕਰਦੇ ਆ ਜੀ ਕੋਈ ਹਜੇ ਜਿਹੜਾ ਹੁਣੇ ਪ੍ਰੀਲੀਮినਰੀ ਇੰਨਾ ਹੀ ਪਤਾ ਲੱਗਿਆ ਸਰ ਜਿਹੜੀ ਫਾਇਰਿੰਗ ਹੋਈ ਜਿਸ ਨੇ ਮਾਰਡਰ ਹੋਇਆ ਸੀ ਉਹਦੇ 'ਚ ਵੀ ਕੋਈ ਇਹ ਸ਼ੱਕਤਮੁਲੀਅਤ ਹੈ ਉਹ ਉਹ ਅਸੀਂ ਜਾ ਕੇ ਪਤਾ ਕਰਕੇ ਚੈੱਕ ਕਰ ਸਕਦੇ ਆਂ